ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਸੀਂ ਮੇਰਾ ਥੰਬਨੇਲ ਵੇਖ ਹੀ ਲਿਆ ਹੋਣਾ ਹੈ ਕਿ ਜੇ ਅਸੀਂ ਕੋਈ ਪੁੰਨ ਕਰਨ ਜਾ ਰਹੇ ਹਾਂ ਤੇ ਪਹਿਲਾਂ ਸੋਚ ਲਈਏ ਕਿ ਉਸ ਪੁੰਨ ਦਾ ਫਲ ਸਾਨੂੰ ਚੰਗਾ ਮਿਲਣ ਵਾਲਾ ਹੈ ਜਾਂ ਮਾੜਾ। ਜੇ ਸਾਨੂੰ ਕੋਈ ਅਸੀਂ ਪੁੰਨ ਕਰ ਰਹੇ, ਉਹਦਾ ਪੁੰਨ ਲੱਗੂਗਾ ਜਾਂ ਪਾਪ ਲੱਗੇਗਾ, ਕਿਉਂਕਿ ਕਦੀ ਕਦਾਰ ਕੁਝ ਪੁੰਨ ਸਾਨੂੰ ਪਾਪੀ ਬਣਾ ਦਿੰਦੇ ਨੇ। ਉਹ ਕਿਵੇਂ? ਜਿਵੇਂ ਕਿ ਆਪਣੇ ਘਰੇ ਕੋਈ ਨਾ ਕੋਈ ਮੰਗਤਾ ਆ ਜੇ, ਉਹਨੂੰ ਅਸੀਂ, ਕਈ ਵੈਸੇ ਜਿੱਦ ਕਰਕੇ ਬਹਿ ਜਾਂਦੇ ਨੇ ਕਿ ਅਸੀਂ ਤੇ ਵੀ ਪੈਸੇ ਹੀ ਲੈਣੇ ਆ, ਨਾ ਅਸੀਂ ਆਟਾ ਲੈਣਾ ਹੈ, ਨਾ ਕੋਈ ਅਸੀਂ ਰੋਟੀ ਖਾਣੀ ਹੈ, ਨਾ ਕੋਈ ਅਸੀਂ ਕਣਕ ਦਾਣੇ ਲੈਣੇ, ਬਸ ਤੇ ਪੈਸੇ ਲੈਣੇ ਆ, ਜੇ ਤੁਸੀਂ ਦੇ ਸਕਦੇ ਹੋ ਤਾਂ ਦਿਓ। ਪਰ ਅਸੀਂ ਕਹਿ ਵੀ ਦਿੰਦੇ ਹੁੰਦੇ ਹਾਂ ਕਿ ਨਹੀਂ ਬਈ, ਅਸੀਂ ਤੇ ਆਟਾ ਦੇਵਾਂਗੇ ਜਾਂ ਰੋਟੀ ਖਾ ਲਓ, ਚਾਹ ਪੀ ਲਓ, ਹੈ ਨਾ। ਪਰ ਕਈਆਂ ਦੀ ਸੋਚ ਇਹੋ ਜਿਹੀ ਮੰਗਤਿਆਂ ਦੀ, ਅੱਜ ਕੱਲ੍ਹ ਮੂੰਹ ਮੰਗਦੇ ਵੀ ਪੈਸੇ ਦਿਓ ਸਾਨੂੰ, 10 ਰੁਪਏ ਦੇ ਦਿਓ, 5 ਰੁਪਏ ਦੇ ਦਿਓ, ਉਹ ਤੋਂ ਥੱਲੇ ਤਾਂ ਕੋਈ ਮੰਗਦਾ ਹੀ ਨਹੀਂ, ਪਹਿਲੀ ਗੱਲ। ਤੇ ਪਰ ਇਹ ਸੋਚ ਹੈ ਕਿ ਜ਼ਰੂਰੀ ਨਹੀਂ ਕਿ ਉਹ ਮੰਗਤਾ ਜਿਹਨੂੰ ਆਪਾਂ ਪੈਸੇ ਦੇਣ ਜਾ ਰਹੇ ਹਾਂ, ਉਹ ਵਾਕਈ ਮਜਬੂਰੀ ਦਾ ਮਾਰਿਆ ਹੈ, ਉਹ ਕੋਈ ਗਰੀਬ ਹੈ ਜਾਂ ਉਹਦੇ ਪਰਿਵਾਰ 'ਚ ਕਿਸੇ ਨੂੰ ਮਜਬੂਰੀ ਉਸ ਪਰਿਵਾਰ 'ਚ ਹੈਗੀ ਹੈ ਕਿ ਉਹ ਮੰਗਤਾ ਬਣ ਗਿਆ। ਕਈ ਇਹੋ ਜਿਹੇ ਵੀ ਮੰਗਤੇ ਤੁਰੇ ਫਿਰਦੇ ਨੇ, ਉਹਨਾਂ ਦੀ ਸ਼ਕਲਾਂ ਭਲੀ ਮਾਨਸੀਆਂ, ਦੇਖਣ 'ਚੋਂ ਚੰਗੇ ਲੱਗ ਰਹੇ ਨੇ ਕਿ ਬਈ ਗਰੀਬ ਹੈ, ਮਾੜਾ ਹੈ ਵਿਚਾਰਾ, ਚੱਲ ਦੇ ਦਈਏ, ਪੈਸੇ ਮੰਗ ਰਿਹਾ, ਕੀ ਪਤਾ ਕਿੰਨੀ ਕੁ ਲੋੜ ਹੋਏਗੀ ਇਹਨੂੰ, ਹੈ ਨਾ। ਤੇ ਪਰ ਆਪਾਂ ਦੇ ਤੇ ਦਿੰਦੇ ਹਾਂ, ਲੇਕਿਨ ਬਾਅਦ 'ਚ ਪਤਾ ਲੱਗਦਾ ਹੈ ਕਿ ਉਹ ਬੰਦਾ ਜਾਂ ਤੇ ਨਸ਼ਾ ਕਰ ਰਿਹਾ ਜਾਂ ਸ਼ਰਾਬ ਪੀ ਰਿਹਾ, ਗਲਤ ਕੰਮਾਂ 'ਚ ਹੈ, ਤੇ ਉਹ ਪੈਸੇ ਦਿੱਤੇ ਦਾ ਸਾਨੂੰ ਪੁੰਨ ਨਹੀਂ ਲੱਗਦਾ, ਕਿਉਂਕਿ ਉਹ ਪੈਸੇ ਲੈ ਕੇ ਲਿਜਾ ਕੇ ਉਹ ਸ਼ਰਾਬ ਪੀ ਲੇ ਜਾਂ ਕੋਈ ਨਸ਼ਾ ਕਰ ਲੇ, ਤੇ ਉਹਦੇ ਬਾਅਦ ਉਹਦੇ ਪਰਿਵਾਰ ਦੀਆਂ ਅਸੀਸਾਂ ਤੇ ਸਾਨੂੰ ਨਹੀਂ ਲੱਗਣੀਆਂ, ਬਦਅਸੀਸਾਂ ਜ਼ਰੂਰ ਲੱਗ ਜਾਣਗੀਆਂ। ਇਸੇ ਕਰਕੇ ਮੈਂ ਇਹ ਗੱਲ ਕਹੀ ਹੈ ਕਿ ਜਦੋਂ ਆਪਾਂ ਕਿਸੇ ਦਾ ਭਲਾ ਕਰਨ ਦਾ ਸੋਚਦੇ ਹਾਂ, ਕੋਈ ਪੁੰਨ ਕਰਨ ਦਾ ਸੋਚਦੇ ਹਾਂ ਜਾਂ ਪੁੰਨ ਕਰਦੇ ਹਾਂ, ਤਾਂ ਆਪਾਂ ਸੋਚਦੇ ਹਾਂ ਬਈ ਮੈਂ ਤਾਂ ਚੰਗਾ ਕੰਮ ਕੀਤਾ ਹੈ, ਰੱਬ ਦੇਖ ਰਿਹਾ ਹੈ ਤੇ ਸ਼ਾਇਦ ਮੇਰੇ ਨਾਲ ਵੀ ਚੰਗਾ ਹੋਏਗਾ। ਪਰ ਜਦੋਂ ਆਪਾਂ ਇੱਦਾਂ ਦਾ ਕੋਈ ਕੰਮ ਕਰਦੇ ਹਾਂ, ਮੰਗਤੇ ਨੂੰ ਪੈਸੇ ਪੂਸੇ ਦੇ ਦਿੰਦੇ ਹਾਂ, ਤੇ ਜੋ ਉਹਦੇ ਪਰਿਵਾਰ ਤੋਂ ਸਾਨੂੰ ਬਦਅਸੀਸਾਂ ਲੱਗਦੀਆਂ ਅਸੀਸਾਂ ਦੀ ਥਾਂ ਤੇ, ਉਹ ਸਾਨੂੰ ਪੁੰਨ ਕਦੀ ਫਲਦਾ ਹੀ ਨਹੀਂ। ਇਸੇ ਕਰਕੇ ਕੋਸ਼ਿਸ਼ ਕਰਿਆ ਕਰੋ ਕਿ ਪੁੰਨ ਉੱਥੇ ਕਰੋ ਜਿੱਥੇ ਲੋੜ ਹੈ। ਜਿਵੇਂ ਕਿ ਕਈ ਆਸ਼ਰਮ ਨੇ, ਬਜ਼ੁਰਗ ਰਹਿੰਦੇ ਨੇ ਉੱਥੇ, ਉਹਨਾਂ ਦੇ ਬੱਚੇ ਉਹਨਾਂ ਨੂੰ ਆਸ਼ਰਮਾਂ 'ਚ ਛੱਡ ਆਉਂਦੇ ਨੇ। ਜੋ ਵੇਲਾ ਹੁੰਦਾ ਹੈ ਮਾਂ ਪਿਓ ਦਾ ਆਪਣੇ ਬੱਚਿਆਂ ਤੋਂ ਸੇਵਾ ਕਰਾਉਣ ਦਾ, ਪਰ ਉਹ ਸੇਵਾ ਤੋਂ ਭੱਜਦੇ ਨੇ ਆਪਣੇ ਮਾਂ ਪਿਓ ਦੀ ਤੇ ਉਹ ਆਸ਼ਰਮਾਂ 'ਚ ਛੱਡ ਦਿੰਦੇ ਨੇ, ਧੱਕੇ ਮਾਰ ਕੇ ਕੱਢ ਦਿੰਦੇ ਨੇ। ਉਹਨਾਂ ਵਿਚਾਰਿਆਂ ਦੀ ਹੈਲਪ ਕਰ ਸਕੋ ਤੇ ਕਰੋ।
ਲੇਕਿਨ ਕਈ ਬੱਚੇ ਜੋ ਧੀਆਂ ਜੰਮਦੀਆਂ ਏ, ਕੋਈ ਕੂੜੇਦਾਨ 'ਚ, ਕੋਈ ਰੇਲ ਦੀ ਪਟਰੀਆਂ 'ਤੇ, ਕੋਈ ਕਿਤੇ ਸੁੱਟ ਜਾਂਦੇ ਨੇ, ਤੇ ਉਹਨਾਂ ਵਾਸਤੇ ਵੀ ਆਸ਼ਰਮ ਬਣਾਏ ਗਏ ਨੇ, ਉੱਥੇ ਜਾ ਕੇ ਤੁਸੀਂ ਪੁੰਨ ਕਰ ਸਕਦੇ ਹੋ। ਲੇਕਿਨ ਕਿਸੇ ਦੀ ਬਿਮਾਰੀ, ਕਿਸੇ ਨੂੰ ਬਿਮਾਰੀ ਹੈ ਤੇ ਉਹਦਾ ਇਲਾਜ ਨਹੀਂ ਹੋ ਪਾ ਰਿਹਾ, ਉਹਦਾ ਇਲਾਜ ਕਰਨ ਵਾਸਤੇ ਤੁਸੀਂ ਪੈਸੇ ਦੇ ਸਕਦੇ ਹੋ। ਅੱਜ ਕੱਲ੍ਹ ਤੇ ਇੰਸਟਾ 'ਤੇ, ਫੇਸਬੁੱਕ 'ਤੇ, ਇਹੋ ਜਿਹੀ ਚੀਜ਼ਾਂ 'ਤੇ ਵਾਧੂ ਚੀਜ਼ਾਂ ਸਕੈਨਰ ਹੀ ਭੇਜ ਦਿੰਦੇ ਨੇ ਕਿ ਵੀ ਸਾਡੀ ਹੈਲਪ ਕਰੋ, ਵੀਡੀਓ ਬਣਾ ਕੇ ਸ਼ੋਅ ਹੀ ਕਰ ਦਿੰਦੇ ਨੇ ਵੀ ਸਾਡੇ ਪਰਿਵਾਰ ਦੀ ਕੀ ਹਾਲਤ ਹੈ, ਕੀ ਕੰਡੀਸ਼ਨ ਹੈ। ਤੇ ਆਪਾਂ ਜਿੰਨਾ ਹੋ ਸਕੀਏ ਇਹੋ ਜਿਹੀ ਰਾਹ 'ਤੇ ਤੁਰ ਕੇ ਲੋਕਾਂ ਦੀ ਹੈਲਪ ਕਰੀਏ। ਜੇ ਪੁੰਨ ਆਪਾਂ ਵਾਕਈ ਖੱਟਣਾ ਹੈ, ਪੁੰਨ ਪਾਉਣਾ ਹੈ ਤੇ ਆਪਾਂ ਇੱਦਾਂ ਦੀ ਰਾਹ 'ਤੇ ਜਾ ਕੇ ਪੁੰਨ ਕਰੀਏ ਕਿ ਆਪਾਂ ਨੂੰ ਪੁੰਨ ਵੀ ਲੱਗੇ ਤੇ ਸਾਡੇ ਮਨ ਨੂੰ ਵੀ ਆਸਰਾ ਮਿਲੇ ਕਿ ਵਾਕਈ ਅੱਜ ਅਸੀਂ ਚੰਗਾ ਕੰਮ ਕੀਤਾ। ਇਹੋ ਜਿਹੇ ਮੰਗਤਿਆਂ ਨੂੰ ਪੈਸੇ ਦਸਾਂ ਵੀਹਾਂ ਦੇਣ ਨਾਲ ਸਾਨੂੰ ਪੁੰਨ ਨਹੀਂ ਲੱਗਣਾ, ਉਹਨਾਂ ਗਰੀਬ ਵਿਚਾਰਿਆਂ ਦੇ ਪਰਿਵਾਰ ਤੋਂ ਸਾਨੂੰ ਅਸੀਸਾਂ ਨਹੀਂ ਮਿਲਣੀਆਂ। ਹੋ ਸਕੇ ਜੇ ਕੋਈ ਮੰਗਤਾ ਆ ਜਾਏ ਤਾਂ ਉਹਨੂੰ ਰੋਟੀ ਖਵਾ ਦਿਓ, ਨਹੀਂ ਖਾਂਦਾ ਤੇ ਕਹਿ ਦਿਓ ਬਈ ਦਾਣੇ ਹੈ, ਆਟਾ, ਲਿਜਾਣਾ ਲੈ ਜਾ, ਨਹੀਂ ਲਿਜਾਣਾ ਨਾ ਲਿਜਾ, ਪਰ ਪੈਸੇ ਨਹੀਂ ਅਸੀਂ ਦੇਣੇ। ਕਿਉਂਕਿ ਅਸੀਂ ਜੋ ਕਿਸੇ ਦਾ ਚੰਗਾ ਕਰਨਾ ਸੋਚੀਏ, ਜੇ ਉਹਦਾ ਮਾੜਾ ਕਰ ਬੈਠੀਏ ਤੇ ਸਾਡੇ ਦਿਲ ਨੂੰ ਵੀ ਸੱਟ ਵੱਜੂਗੀ ਕਿ ਸਾਡੇ ਤੋਂ ਕੀ ਹੋ ਗਿਆ। ਆਪਾਂ ਕਦੀ ਕਦਾਰ ਸੋਚਦੇ ਹਾਂ ਨਾ ਕਿ ਯਾਰ ਅੱਜ ਤੇ ਮੈਂ ਪੁੰਨ ਕੀਤਾ, ਪਰ ਸਾਡਾ ਅੱਜ ਮਾੜਾ ਕਿਵੇਂ ਹੋ ਗਿਆ। ਬਸ ਇਹੀ ਸੋਚ ਲਓ, ਕਿਤੇ ਨਾ ਕਿਤੇ ਆਪਾਂ ਇਹੋ ਜਿਹਾ ਪੁੰਨ ਕਰਕੇ ਬਹਿ ਜਾਂਦੇ ਹਾਂ ਤੇ ਉਹਦੇ ਬਾਅਦ ਸਾਡੇ ਨਾਲ ਚੰਗੇ ਦੀ ਜਗ੍ਹਾ ਮਾੜਾ ਤੇ ਹੋਣਾ ਹੀ ਹੈ। ਇਸੇ ਕਰਕੇ ਕੋਸ਼ਿਸ਼ ਕਰੋ ਕਿ ਪੁੰਨ ਉੱਥੇ ਕਰੋ ਜਿੱਥੇ ਲੱਗਣਾ ਹੈ। ਗੁਰਦੁਆਰੇ ਸੇਵਾ ਦੇ ਆਓ, ਲੰਗਰ ਪ੍ਰਸ਼ਾਦਾ, ਦਾਲ ਦੇ ਆਓ, ਪੱਤੀ ਦੇ ਆਓ, ਖੰਡ ਦੇ ਆਓ, ਪੈਕਟਾਂ 'ਚ ਮਿਲਦੇ ਹੀ ਅੱਜ ਕੱਲ੍ਹ ਸਭ ਕੁਛ। ਉੱਥੇ ਗਰੀਬ ਹੁੰਦੇ ਨੇ, ਉਹਨਾਂ ਨੂੰ ਦੇ ਆਓ ਕੁਛ ਨਾ ਕੁਛ, ਕੰਬਲ ਲੈ ਕੇ, ਸੂਟ ਦੇ ਕੇ। ਅੱਜ ਕੱਲ੍ਹ ਨਿੱਕੇ ਨਿੱਕੇ ਬੱਚੇ, ਇੰਨੀ ਧੁੱਪ ਗਰਮੀ ਹੈ, ਕੋਈ ਚੱਪਲਾਂ ਤੋਂ ਨੰਗਾ ਫਿਰਦਾ ਹੈ ਤੇ ਉਹਨਾਂ ਨੂੰ ਚੱਪਲਾਂ ਦਾ ਜੋੜਾ ਦਵਾ ਦਿਓ। ਪਰ ਇਹੋ ਜਿਹਾ ਹੀ ਪੁੰਨ ਕਰੋ ਜੋ ਰੱਬ ਵੇਖ ਕੇ ਖੁਸ਼ ਹੋ ਜਾਏ। ਰੱਬ ਇਹ ਨਾ ਕਵੇ ਕਿ ਇਹਨੇ ਪੁੰਨ ਕੀਤਾ ਪਰ ਇਹਨੂੰ ਪਤਾ ਹੀ ਨਹੀਂ ਲੱਗਿਆ ਕਿ ਪੁੰਨ ਦੇ ਵਿੱਚ ਇਹਨੇ ਪਾਪ ਕਰ ਲਿਆ। ਵੱਧ ਤੋਂ ਵੱਧ ਕੋਸ਼ਿਸ਼ ਕਰੋ ਇੱਕ ਚੰਗਾ ਪੁੰਨ ਕਰਨ ਦੀ, ਗੁਰੂ ਦਾ ਨਾਮ ਲੈ ਕੇ। ਔਰ ਜੇ ਪੁੰਨ ਕਰਨਾ ਹੈ ਨਾ, ਦਿਲੋਂ ਕਰੋ, ਦਿਖਾਵਾ ਨਾ ਕਰੋ। ਕਈ ਲੋਕ ਅੱਜ ਕੱਲ੍ਹ ਫੋਟੋਆਂ ਖਿੱਚਣ ਲੱਗ ਜਾਂਦੇ ਨੇ ਵੀ ਆਹ ਚੀਜ਼ ਮੈਨੂੰ ਦਿੱਤੀ, ਲਓ ਵੀ ਫੋਟੋ ਖਿੱਚੋ। ਇਹੋ ਜਿਹਾ ਪੁੰਨ ਦਾ ਕੋਈ ਫਲ ਨਹੀਂ ਮਿਲਣਾ ਜੋ ਦਿਖਾਵਾ ਦੁਨੀਆ ਨੂੰ ਦਿਖਾ ਰਹੇ ਨੇ ਅਸੀਂ। ਪੁੰਨ ਇੱਦਾਂ ਕਰ ਜਾਓ ਕਿ ਕਿਸੇ ਨੂੰ ਪਤਾ ਵੀ ਨਾ ਚੱਲੇ ਕਿ ਇਹ ਮੇਰਾ ਭਲਾ ਵੀ ਕਰ ਗਿਆ, ਸਿਰਫ ਇੱਕ ਰੱਬ ਜਾਣਦਾ ਹੋਵੇ। ਅੱਜ ਕੱਲ੍ਹ ਤੇ ਆਪਾਂ ਪੁੰਨ ਕਰਨ ਲੱਗੇ ਵੀ ਗੁਰਦੁਆਰਿਆਂ 'ਚ ਵੀ ਆਵਾਜ਼ਾਂ ਦੇ ਦਿੰਦੇ ਹਾਂ ਕਿ ਇੰਨੇ ਪੈਸਿਆਂ ਦਾ ਚੜ੍ਹਾਵਾ ਦਿੱਤਾ ਬਈ, ਇੰਨੇ ਪੈਸੇ ਅਸੀਂ ਚੜ੍ਹਾਏ ਆ ਬਈ ਗੁਰਦੁਆਰੇ ਦੀ ਸੇਵਾ ਲਈ, ਲੰਗਰ ਹਾਲ ਲਈ, ਦੀਵਾਨ ਹਾਲ ਲਈ, ਗੁਰਦੁਆਰੇ ਦੀ ਕੋਈ ਚੀਜ਼ ਬਣਾਉਣ ਵਾਸਤੇ ਇੰਨੇ ਪੈਸੇ ਦਿੱਤੇ। ਬਾਬਾ ਜੀ ਉੱਚੀ ਆਵਾਜ਼ 'ਚ ਦੱਸੋ।
ਇਹ ਪੁੰਨ ਰੱਬ ਨੂੰ ਅਸੀਂ ਦੱਸ ਰਹੇ ਹਾਂ? ਜਿਹੜੇ ਰੱਬ ਨੇ ਦਿੱਤਾ, ਉਹਦਾ ਅਸੀਂ ਖਾਂਦੇ ਹਾਂ, ਉਹਨੂੰ ਹੀ ਅਸੀਂ ਸੁਣਾਉਂਦੇ ਕਿ ਅਸੀਂ ਇੰਨੇ ਜੋਗੇ ਹਾਂ, ਰੱਬਾ ਤੇਰੇ ਲਈ ਇਹ ਕੁਛ ਕਰ ਰਹੇ ਹਾਂ ਅਸੀਂ। ਕਿੰਨੀ ਮਾੜੀ ਗੱਲ ਹੈ ਨਾ। ਵੱਧ ਤੋਂ ਵੱਧ ਪੁੰਨ ਕਰੋ, ਇਹੋ ਜਿਹਾ ਪੁੰਨ ਕਰੋ ਜਿੰਨਾ ਸਿਰਫ ਰੱਬ ਨੂੰ ਪਤਾ ਹੋਵੇ, ਕਿਉਂਕਿ ਦੇਣ ਵਾਲਾ ਵਾਹਿਗੁਰੂ, ਉਹ ਤੇ ਆਪੇ ਜਾਣੀ ਜਾਣ, ਦੁਨੀਆ ਨੂੰ ਕੀ ਦੱਸਦੇ ਹਾਂ ਅਸੀਂ ਕਿ ਅਸੀਂ ਪੁੰਨ ਖੱਟਿਆ। ਪੁੰਨ ਇੱਦਾਂ ਨਹੀਂ ਖੱਟਿਆ ਜਾਂਦਾ। ਵਾਹਿਗੁਰੂ ਜੀ, ਜੇ ਵੀਡੀਓ ਚੰਗੀ ਲੱਗੇ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਜੀ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਫੋਲੋ ਕਰੋ। ਵਾਹਿਗੁਰੂ ਜੀ, ਸ਼ੇਅਰ ਜ਼ਰੂਰ ਕਰਨਾ ਜੇ ਸਾਡੇ ਵਿਚਾਰ ਚੰਗੇ ਲੱਗਣ ਜੀ। ਸਤਿ ਸ੍ਰੀ ਅਕਾਲ ਜੀ।